ਪੰਜਾਬ ਵਿੱਚ ਵਿਸਰਦੀਆਂ ਜਾ ਰਹੀਆਂ ਤੀਆਂ ਸੱਭਿਆਚਾਰਕ ਦਾ ਬਹੁਮੁੱਲਾ ਅੰਗ ਹੈ। ਇਸ ਨੂੰ ਮੁੜ ਸੁਰਜੀਤ ਕਰਨ ਵਾਸਤੇ ਜੰਡਿਆਲਾ ਹਲਕੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਵੱਲੋਂ ਜੀਟੀ ਰੋਡ ਇੰਦਰ ਫਾਰਮ ਵਿਖੇ ਤੀਆਂ ਤੀਜ ਦੀਆਂ ਦਾ ਪ੍ਰੋਗਰਾਮ ਆਯੋਜਿਤ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸ੍ਰੀਮਤੀ ਸੁਰਿੰਦਰ ਕੌਰ, ਪਤਨੀ ਕੈਬਨਿਟ ਮੰਤਰੀ ਹਰਭਜਨ ਸਿੰਘ, ਅਤੇ ਉਹਨਾਂ ਦੇ ਮਾਤਾ ਜੀ ਸੁਰਿੰਦਰ ਕੌਰ ਵਿਸ਼ੇਸ਼ ਤੌਰ ਤੇ ਪਹੁੰਚੇ ਸਨ। ਇਸ ਪ੍ਰੋਗਰਾਮ ਵਿੱਚ ਜੰਡਿਆਲਾ ਹਲਕੇ ਦੀਆਂ ਨੂੰਹ ਧੀਆਂ, ਭੈਣਾਂ, ਬੇਟੀਆਂ ਨੇ ਸ਼ਿਰਕਤ ਕੀਤੀ, ਜਿੱਥੇ ਨੱਚ ਟੱਪ ਕੇ, ਬੋਲੀਆਂ ਪਾ ਕੇ, ਗਿੱਧਾ ਪਾ ਕੇ ਖੂਬ ਰੌਣਕਾਂ ਲਾਈਆਂ, ਉੱਥੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦਾ ਧੰਨਵਾਦ ਵੀ ਕੀਤਾ ਗਿਆ। ਜੰਡਿਆਲਾ ਗੁਰੂ ਤੋਂ ਪੱਤਰਕਾਰ ਰਾਮ ਸਰਨਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਉਂਦੀ ਕੁੜੀਏ, ਜਾਂਦੀ ਕੁੜੀਏ, ਤੁਰਦੀ ਪਿਛਾਂਹ ਨੂੰ ਜਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲਏ। ਤੀਆਂ ਲੱਗੀਆਂ ਪਿੱਪਲ ਦੀ ਛਾਵੇਂ ਨੀ, ਕਾਲੀ ਕਾਲੀ ਪੈਰ ਪੱਟ ਲਏ। ਇਹ ਬੋਲੀ, ਇਹ ਵਿਰਾਸਤ ਬੋਲੀ, ਪੰਜਾਬੀ ਬੋਲੀ ਆ, ਜਿਹੜੀ ਆਮ ਹੀ ਤੁਸੀਂ ਗਿੱਧਿਆਂ ਵਿੱਚ ਸੁਣੀ ਤੇ ਬੋਲਦੇ ਹੋਗੇ, ਸੁਣੇ ਹੋਗੇ। ਅੱਜ ਇਸੇ ਲੜੀ ਤਹਿਤ ਆਪਾਂ ਜੰਡਿਆਲਾ ਗੁਰੂ ਪਹੁੰਚਿਆ। ਮੈਂ ਹਾਂ ਤੁਹਾਡਾ ਰਾਮ ਸ਼ਰਨਜੀਤ ਸਿੰਘ, ਤੁਸੀਂ ਦੇਖਦੇ ਹੋ ਦੇਸ਼ ਪ੍ਰਦੇਸ਼ ਚੈਨਲ। ਅੱਜ ਆਪਾਂ ਇਸ ਵੇਲੇ ਪਹੁੰਚੇ ਹਾਂ ਜੰਡਿਆਲਾ ਗੁਰੂ ਹਲਕੇ ਵਿੱਚ, ਜਿੱਥੇ ਜੰਡਿਆਲਾ ਗੁਰੂ ਦੇ ਹਲਕਾ ਵਿਧਾਇਕ ਅਤੇ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਵੱਲੋਂ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਗਿਆ, ਜੋ ਤੀਆਂ ਵਿਸਰਦੀਆਂ ਜਾ ਰਹੀਆਂ ਸੀ ਪੰਜਾਬ ਦੀਆਂ ਨੌਜਵਾਨ ਬੱਚੀਆਂ ਧੀਆਂ, ਤੀਆਂ ਦੇ ਨਾਂ ਤੋਂ ਪਤਾ ਨਹੀਂ ਕਿ ਤੀਆਂ ਹੁੰਦੀਆਂ ਕੀ, ਉਹਨਾਂ ਦਾ ਅੱਜ ਬਹੁਤ ਵਧੀਆ ਪ੍ਰੋਗਰਾਮ ਕੀਤਾ ਇੰਦਰ ਫਾਰਮ ਵਿੱਚ। ਮੇਰੇ ਨਾਲ ਇਸ ਵੇਲੇ ਹਨ ਸਰਦਾਰ ਹਰਭਜਨ ਸਿੰਘ, ਕੈਬਨਿਟ ਮੰਤਰੀ ਦੇ ਅਹ, ਪਤਨੀ ਜੀ ਸ੍ਰੀਮਤੀ ਸੁਰਿੰਦਰ ਕੌਰ ਜੀ। ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਤੀਆਂ ਬਾਰੇ ਉਹਨਾਂ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਲਵਾਂਗੇ ਉਹ ਕੀ ਕਹਿਣਾ ਚਾਹੁੰਦੇ। ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਚੈਨਲ 'ਤੇ ਬਹੁਤ ਬਹੁਤ ਸਵਾਗਤ ਹੈ।
ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਪਹਿਲਾਂ ਤੇ ਮੈਂ ਤੀਆਂ ਦੇ ਇਸ ਤਿਉਹਾਰ ਦੀ ਸਭ ਨੂੰ ਵਧਾਈ ਦਿੰਦੀ ਹਾਂ ਔਰ ਬਹੁਤ ਹੀ ਤੁਹਾਡਾ ਵੀ ਪੱਤਰਕਾਰ ਭਾਈਚਾਰ, ਜਿਹੜੇ ਕਿ ਸਾਡਾ ਇਹ ਜਿਹੜੀ ਸਮਾਜ ਦਾ ਚੌਥਾ ਪਿੱਲਰ ਹੁੰਦੇ ਹਨ ਰਾਜਨੀਤੀ ਵਿੱਚ, ਸਮਾਜਿਕ ਖੇਤਰ ਵਿੱਚ, ਉਹਨਾਂ ਦਾ ਯੋਗਦਾਨ ਬਹੁਤ ਵੱਡਾ ਹੁੰਦਾ ਹੈ ਔਰ ਜੋ ਵੀ ਮੈਸੇਜ ਜਨਤਾ ਤੱਕ ਪਹੁੰਚਾਉਣਾ ਹੁੰਦਾ ਹੈ, ਉਹ ਬਖੂਬੀ ਉਸਨੂੰ ਅੱਗੇ ਲੈ ਕੇ ਜਾਂਦੇ ਆ। ਔਰ ਅਸੀਂ ਧੰਨਵਾਦੀ ਹਾਂ ਸਾਰੇ ਪੱਤਰਕਾਰ ਵੀਰਾਂ ਦਾ ਜਿਹੜੇ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਇਸ ਪ੍ਰੋਗਰਾਮ ਨੂੰ ਕਵਰੇਜ ਦਿੱਤੀ ਔਰ ਸਾਡੇ ਇਸ ਛੋਟੇ ਜਿਹੇ ਉਪਰਾਲੇ ਦੀ ਸ਼ਲਾਘਾ ਕੀਤੀ, ਇਸ ਨੂੰ ਸਭ ਤੱਕ ਪਹੁੰਚਾਇਆ। ਧੰਨਵਾਦ।
ਅੱਜ ਤੀਆਂ ਦਾ ਪ੍ਰੋਗਰਾਮ ਕੀਤਾ ਗਿਆ, ਕੀ ਸੋਚਿਆ ਵਾ ਤੁਹਾਡੇ ਦਿਮਾਗ ਵਿੱਚ ਸੀ ਕਿ ਜਾਂ ਮੰਤਰੀ ਸਾਹਿਬ ਦੀ ਕਿ ਜੰਡਿਆਲੇ ਹਲਕੇ ਵਿੱਚ ਕਦੀ ਤੀਆਂ ਨਹੀਂ ਮਨਾਈਆਂ ਜਾਂਦੀਆਂ, ਪਹਿਲਾਂ ਬਹੁਤ ਸਮੇਂ ਤੋਂ ਮਨਾਈਆਂ?
ਇਹ ਐਕਚੁਅਲੀ ਸਾਡੇ ਮਾਤਾ ਜੀ ਦੇ ਜ਼ਿਹਨ ਵਿੱਚ ਆਇਆ, ਕਿਉਂਕਿ ਪਹਿਲੇ ਸਮੇਂ 'ਚ ਜੰਡਿਆਲੇ ਤੀਆਂ ਲੱਗਦੀਆਂ ਹੁੰਦੀਆਂ ਸਨ ਅਤੇ ਉਹ ਆਪਣੀ ਦਾਦੀ ਨੂੰ, ਜਿਹੜੀ ਦਾਦੀ ਆਪਣੀ ਬੇਟੀ ਨੂੰ, ਪੋਤਰੀਆਂ ਨੂੰ ਦੱਸ ਰਹੇ ਸੀ ਕਿ ਜੰਡਿਆਲੇ ਇਸ ਤਰ੍ਹਾਂ ਤੀਆਂ ਲੱਗਦੀਆਂ ਹੁੰਦੀਆਂ ਸੀ ਅਤੇ ਬੱਚੇ ਕਹਿੰਦੇ ਕਿਉਂ ਨਾ ਦਾਦੀ ਅੰਮਾ ਆਪਾਂ ਵੀ ਆਪਣੇ ਹਲਕੇ ਦੀਆਂ ਸਾਰੀਆਂ ਹੀ ਭੈਣਾਂ ਨੂੰ, ਆਂਟੀਆਂ ਨੂੰ ਬੁਲਾਈਏ ਤੇ ਇਸ ਪ੍ਰੋਗਰਾਮ ਦਾ ਆਯੋਜਨ ਕਰੀਏ। ਤੇ ਬਸ ਪਰਸੋਂ ਅਸੀਂ ਪਲਾਨ ਕੀਤਾ ਤੇ ਅੱਜ ਇਸ ਨੂੰ ਇੱਥੇ ਤੁਹਾਡੇ ਸਾਹਮਣੇ ਪੇਸ਼ ਕਰਤਾ। ਥੋੜ੍ਹੇ ਜਿਹੇ ਸਮੇਂ 'ਚ ਇਹ ਜਿਹੜਾ ਪ੍ਰੋਗਰਾਮ ਆ, ਸਾਡੀਆਂ ਭੈਣਾਂ, ਵਿਸ਼ੇਸ਼ ਧੰਨਵਾਦ, ਪੂਰੇ ਹਲਕੇ 'ਚੋਂ, ਈਵਨ ਕਿ ਅੰਮ੍ਰਿਤਸਰ ਤੋਂ, ਬਾਬੇ ਬਕਾਲੇ ਤੋਂ ਕਾਫੀ ਭੈਣਾਂ ਸਾਡੀਆਂ ਜਿਹੜੀਆਂ ਇੱਥੇ ਪਹੁੰਚੀਆਂ ਹਨ ਔਰ ਉਹਨਾਂ ਨੇ ਸਾਡਾ ਹੌਸਲਾ ਅਫਜ਼ਾਇਆ ਅਫਜ਼ਾਈ ਕੀਤੀ, ਨਾਲ ਹੀ ਕਿਹਾ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਇਹ ਭੈਣਾਂ ਵਾਸਤੇ ਜ਼ਰੂਰ ਹੁੰਦੇ ਰਹਿਣ। ਇਹ ਬਹੁਤ ਵਧੀਆ ਉਪਰਾਲਾ, ਆਪਣੇ ਰੁਝੇਵੇਂ ਭਰੀ ਜ਼ਿੰਦਗੀ 'ਚੋਂ ਇੱਥੇ ਆ ਕੇ ਉਹਨਾਂ ਨੇ ਅੱਜ ਦਾ ਦਿਨ ਬਹੁਤ ਹੀ ਇੰਜੋਏ ਕੀਤਾ ਔਰ ਸਾਡੇ ਨਾਲ ਆਪਣੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਜੀ, ਇਸ ਵੇਲੇ ਮੇਰੇ ਨਾਲ ਨਾ ਕੈਬਨਿਟ ਮੰਤਰੀ ਹਰਭਜਨ ਸਿੰਘ ਜੀ ਦੇ ਬੇਟੇ ਨੇ, ਜੋ ਯੁਵਾ ਨੇ, ਨੌਜਵਾਨ ਨੇ, ਉਹਨਾਂ ਨੇ ਮੇਰੇ ਹਿਸਾਬ ਨਾਲ ਦੇਖਿਆ ਵੀ ਪਹਿਲੀਆਂ ਤੀਆਂ ਵਿੱਚ ਭਾਗ ਲਿਆ। ਉਹਨਾਂ ਕੋਲ ਵੀ ਆਪਾਂ ਜਾਣਕਾਰੀ ਲੈਣਾ ਚਾਹੁੰਦੇ, ਇਸ ਮੌਕੇ ਕੀ ਕਹਿਣਾ ਚਾਹੁੰਦੇ। ਹਾਂਜੀ ਬੇਟੇ, ਅੱਜ ਤੁਸੀਂ ਪ੍ਰੋਗਰਾਮ 'ਚ, ਤੀਆਂ ਦੇ ਪ੍ਰੋਗਰਾਮ 'ਚ ਆਏ ਜੇ, ਕੀ ਕਹਿਣਾ ਚਾਹੁੰਦੇ? ਤੁਹਾਡੇ ਪਿਤਾ ਜੀ ਕੈਬਨਿਟ ਮੰਤਰੀ, ਉਹਨਾਂ ਵੱਲੋਂ ਸਾਰਾ ਪ੍ਰੋਗਰਾਮ ਕੀਤਾ ਗਿਆ।
ਜੀ, ਬਹੁਤ ਵਧੀਆ ਲੱਗ ਰਿਹਾ ਹੈ। ਮੈਂ ਜਿਸ ਤਰ੍ਹਾਂ ਤੁਸੀਂ ਦੱਸਿਆ, ਫਸਟ ਟਾਈਮ ਆਪਣੀ ਜ਼ਿੰਦਗੀ 'ਚ ਤੀਆਂ ਦਾ ਤਿਉਹਾਰ ਦੇਖਿਆ ਕਿੱਦਾਂ ਮਨਾਉਂਦੇ ਨੇ। ਪਹਿਲੀ ਵਾਰ ਅਸੀਂ ਇੰਨੇ ਕਲਰਫੁੱਲ ਕੱਪੜੇ, ਪੁਰਾਣੀਆਂ ਚੀਜ਼ਾਂ ਸਭ ਕੁਛ ਪਹਿਨ ਕੇ ਆਏ ਹਾਂ। ਉਹ ਪਹਿਰਾਵਾ ਦੁਬਾਰਾ ਮੁੜ ਲਿਆਂਦਾ ਹੈ। ਬਹੁਤ ਖੁਸ਼ੀ ਹੁੰਦੀ ਹੈ ਅਤੇ ਮਾਣ ਮਹਿਸੂਸ ਕਰਦੇ ਹਾਂ ਕਿ ਰੱਬ ਨੇ ਸਾਨੂੰ ਇਹ ਮੌਕਾ ਦਿੱਤਾ ਕਿ ਅਸੀਂ ਆਪਣੇ ਹਲਕੇ ਨੂੰ ਇਕਜੁੱਟ ਮੰਨ ਕੇ ਹਰ ਤਿਉਹਾਰ ਮਨਾ ਸਕੀਏ, ਹਰ ਖੁਸ਼ੀ ਗਮੀ ਵਿੱਚ ਸ਼ਾਮਿਲ ਹੋ ਸਕੀਏ।
ਜੀ, ਮੇਰੇ ਨਾਲ ਇੱਕ ਹੋਰ ਭੈਣ ਹਾਜ਼ਰ ਆ। ਮੈਂ ਦੇਖਿਆ ਸੀ ਇਸ ਮੌਕੇ ਗਿੱਧਾ ਪਾਉਂਦੇ ਤੇ ਬਹੁਤ ਵਧੀਆ ਡਾਂਸ ਵੀ ਕਰਦੇ, ਗਿੱਧਾ ਵੀ ਪਾਉਂਦੇ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਚਾਹੁੰਦੇ। ਹਾਂਜੀ ਭੈਣ ਜੀ, ਅੱਜ ਤੁਸੀਂ ਤੀਆਂ ਟ੍ਰੈਡੀਸ਼ਨਾਂ ਵਿੱਚ ਦੇਖਿਆ, ਗਿੱਧਾ ਵੀ ਪਾਇਆ ਗਿਆ, ਬਹੁਤ ਇੰਜੋਏ ਕੀਤਾ, ਇਸ ਮੌਕੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਪਹਿਲਾਂ ਤੇ ਸਭ ਤੋਂ ਪਹਿਲਾਂ ਧੰਨਵਾਦ ਕਰਦੀ ਹਾਂ ਆਪਣੇ ਮੈਮ ਸੁਹਿੰਦਰ ਕੌਰ ਜੀ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਦਿੱਤਾ ਤੇ ਇਸ ਕਾਬਲ ਸਮਝਿਆ ਕਿ ਅੱਜ ਕੱਲ੍ਹ ਜੋ ਆਪਣਾ ਪੰਜਾਬੀ ਕਲਚਰ ਆ ਨਾ, ਆਉਣ ਵਾਲੀ ਜਨਰੇਸ਼ਨ ਨੂੰ ਪਤਾ ਹੀ ਨਹੀਂ ਵੀ ਤੀਆਂ ਹੁੰਦੀਆਂ ਕੀ ਆ। ਤੇ ਉਹ ਜੋ ਫੋਕ ਅੱਜ ਇੱਥੇ ਸਾਨੂੰ ਦੇਖਣ ਨੂੰ ਮਿਲਿਆ ਨਾ, ਤੇ ਸ਼ਾਇਦ ਹੀ ਆ ਕਿ ਕਿਸੇ ਨੇ ਇੱਦਾਂ ਦਾ ਉਪਰਾਲਾ ਸੋਚਿਆ ਹੋਵੇ। ਤੇ ਸਭ ਤੋਂ ਪਹਿਲਾਂ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਇਹ ਗੱਲ ਕਹਿੰਦੇ ਆ ਕਿ ਹੋ ਸਕਦਾ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਇਸ ਜੰਡਿਆਲਾ ਹਲਕੇ ਨੂੰ ਮਿਲੇ ਆ ਤੇ ਉਹਨਾਂ ਨੇ ਇਹ ਉਪਰਾਲਾ ਸੋਚਿਆ। ਵਾਹਿਗੁਰੂ ਅੱਗੇ ਹੀ ਅਰਦਾਸ ਕਰਦੇ ਆ ਕਿ ਸਾਡੇ ਮੰਤਰੀ ਸਾਹਿਬ ਨੂੰ ਤੇ ਉਹਨਾਂ ਦੀ ਪੂਰੀ ਫੈਮਿਲੀ ਨੂੰ ਵਾਹਿਗੁਰੂ ਤੰਦਰੁਸਤੀ ਤੇ ਤਰੱਕੀਆਂ ਬਖਸ਼ੇ ਤੇ ਉਹ ਇਸ ਆਪਣੇ ਹਲਕੇ ਜੰਡਿਆਲੇ ਬਾਰੇ ਇਸੇ ਤਰ੍ਹਾਂ ਸੋਚਦੇ ਰਹਿਣ ਤੇ ਤਰੱਕੀ ਦੀ ਰਾਹ ਤੇ ਖੜਦੇ ਰਹਿਣ। ਉੱਥੇ ਮੈਂ ਨਾਲ ਦੀ ਨਾਲ ਇੱਕ ਆਪਣੀਆਂ ਭੈਣਾਂ ਨੂੰ ਸੁਨੇਹਾ ਵੀ ਦਿੰਦੀ ਹਾਂ ਕਿ ਕਹਿੰਦੇ ਨੇ ਵੀ ਆਪਾਂ ਆਪਣੇ ਆਪ 'ਚ ਆਪਣਾ ਇੱਕ ਨਾਂ ਬਣਾਈਏ। ਉਹ ਕਿਸ ਤਰ੍ਹਾਂ, ਦੋ ਬੋਲਾਂ ਰਾਹੀਂ ਬਿਆਨ ਕਰੂੰਗੀ। ਸਾਕ ਸ਼ਕੀਰੀਆਂ ਕਹਿੰਦੇ ਨੇ ਤੂੰ ਗਈ ਏ ਆਪਣੀ ਅੰਮੀ ਤੇ, ਫਿਕਰ ਕਰੀ ਨਾ ਅੰਮੀਏ, ਇੱਕ ਦਿਨ ਐਸਾ ਆਊਗਾ ਤੂੰ ਨਾਜ ਕਰੇਂਗੀ ਜੰਮੀ ਤੇ।
ਆ ਭੈਣ ਵੱਲੋਂ ਜਿੱਥੇ ਇਹਨਾਂ ਨੇ ਅੱਜ ਤੀਆਂ ਦਾ ਇੰਜੋਇਮੈਂਟ ਵੀ ਕੀਤਾ ਤੇ ਬਹੁਤ ਵਧੀਆ ਸੰਦੇਸ਼ ਵੀ ਦਿੱਤਾ ਕਿ ਜਿਹੜੀਆਂ ਅੱਜ ਕੱਲ੍ਹ ਦੇ ਸਮੇਂ ਵਿੱਚ ਕਲਯੁੱਗ ਵਿੱਚ ਧੀਆਂ ਨੂੰ ਕਿਤੇ ਨਾ ਕਿਤੇ ਕੁੱਖਾਂ ਵਿੱਚ ਮਾਰਦੇ ਆ। ਆ ਭੈਣ ਵੱਲੋਂ ਬਹੁਤ ਵਧੀਆ ਸੁਨੇਹਾ ਦਿੱਤਾ ਗਿਆ ਵੀ ਮਾਂ ਪਿਤਾ ਜੀ, ਤੁਸੀਂ ਆਪਣੀ ਧੀ ਤੇ ਆਪਣੀ ਬੇਟੀ ਤੇ ਬਹੁਤ ਮਾਣ ਕਰੋਗੇ, ਮੈਂ ਸਮਾਜ ਵਿੱਚ ਮੋਢੇ ਨਾਲ ਮੋਢਾ ਜਾ- ਜੋੜ ਕੇ ਅੱਗੇ ਨਿਕਲਾਂਗੀ, ਅੱਗੇ ਸਮਾਜ ਨੂੰ ਸੇਧ ਦੇਵਾਂਗੀ। ਮੇਰੇ ਨਾਲ ਹੋਰ ਵੀ ਭੈਣ ਹਨ, ਸ਼੍ਰੀਮਤੀ ਸੁਨੈਨਾ ਰੰਧਾਵਾ ਜੀ, ਉਹ ਕੀ ਕਹਿਣਾ ਚਾਹੁੰਦੇ ਨੇ ਇਸ ਮੌਕੇ? ਹਾਂਜੀ ਭੈਣ ਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਬੜਾ ਮਾਣ ਮਹਿਸੂਸ ਕਰ ਰਹੀ ਹਾਂ ਇਸ ਮੌਕੇ ਤੇ, ਕਿਉਂਕਿ ਮੈਨੂੰ ਲਗਭਗ ਵੀਹ ਅਠਾਰਾਂ ਉੱਨੀ ਸਾਲ ਹੋ ਚੱਲੇ ਆ ਜੰਡਿਆਲਾ ਆਏ, ਮੈਂ ਕਦੀ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਹੀਂ ਦੇਖਿਆ। ਤੇ ਸਾਡੇ ਮੰਤਰੀ ਸਾਹਿਬ, ਉਹਨਾਂ ਦਾ ਉਪਰਾਲਾ, ਉਹਨਾਂ ਦੀ ਵਾਈਫ ਦਾ ਉਪਰਾਲਾ, ਕਿਉਂਕਿ ਉਹ ਹਲਕੇ 'ਚ ਬਹੁਤ ਜ਼ਿਆਦਾ ਵਿਚਰਦੇ ਨੇ, ਸਾਰਿਆਂ ਦੇ ਸੁੱਖ ਦੁੱਖ ਸੁੱਖ 'ਚ ਭਾਗ ਲੈਂਦੇ ਨੇ। ਉਹਨਾਂ ਨੇ ਉਪਰਾਲਾ ਕੀਤਾ ਕਿ ਜਿੱਥੇ ਸਾਡੇ ਵੀਰ ਭਰਾ ਸਾਰੇ ਮੰਤਰੀ ਸਾਹਿਬ ਨੂੰ ਮਿਲ ਲੈਂਦੇ ਜਾਂ ਇਕੱਠੇ ਹੋ ਜਾਂਦੇ ਹਰ ਇੱਕ ਚੀਜ਼ ਤੇ, ਸਾਡੀਆਂ ਭੈਣਾਂ ਵੀ ਇਕੱਠੀਆਂ ਹੋਣ। ਸੋ ਉਹਨਾਂ ਨੇ ਤੀਆਂ ਦੇ ਤਿਉਹਾਰ ਤੇ ਇਹ ਉਪਰਾਲਾ ਕੀਤਾ। ਮੈਂ ਮੈਡਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਉਹਨਾਂ ਨੇ ਸਾਨੂੰ ਇੱਕ ਵੱਡੀ ਅਹਿਮੀਅਤ ਦਿੱਤੀ ਹੈ, ਕਿਉਂਕਿ ਲੇਡੀਜ਼ ਹਮੇਸ਼ਾ ਘਰ ਵਿੱਚ ਹੀ ਰਹਿੰਦੀ ਹੈ, ਉਹਨੂੰ ਬਾਹਰ ਆਉਣ ਦਾ ਬਹੁਤ ਘੱਟ ਮੌਕਾ ਮਿਲਦਾ ਹੈ। ਸੋ ਇਹ ਬਹੁਤ ਵਧੀਆ ਪਲੇਟਫਾਰਮ ਸੀ ਮੈਡਮ ਨੇ ਅ, ਸਾਰਿਆਂ ਨੂੰ ਦਿੱਤਾ ਕਿ ਉਹ ਬਾਹਰ ਆਉਣ, ਆਪਣੀਆਂ ਆਪਣੇ ਹਾਸੇ ਖੇਡੇ ਇੱਥੇ ਜ਼ਾਹਿਰ ਕਰਨ, ਸਾਰਿਆਂ ਨੂੰ ਮਿਲਣ ਵਰਤਨ, ਸੋ ਸਮਾਜ ਵਿੱਚ ਉਹਨਾਂ ਉਹ ਆਪਣੀ ਹੋਂਦ ਨੂੰ ਅ, ਲੁਪਤ ਨਾ ਹੋਣ ਦੇਣ। ਸੋ ਮੈਂ ਮੈਡਮ ਸਾਹਿਬ ਦਾ ਤੇ ਸਾਡੇ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ।
ਜੀ ਦੋਸਤੋ, ਹਰੇਕ ਭੈਣ ਵੱਲੋਂ, ਹਰੇਕ ਧੀ ਵੱਲੋਂ ਇਹੀ ਕਿਹਾ ਗਿਆ ਕਿ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੂ ਦਾ।